ਸਪਿਰਚੁਅਲ ਤੁਸੀਂ ਕਹਿ ਸਕਦੇ ਹੋ ਇਸ ਫਿਲਮ ਨੂੰ, ਬਟ ਇਹ ਰਿਲੀਜੀਅਸ ਫਿਲਮ ਨਹੀਂ ਹੈਗੀ, ਇਹ ਇੱਕ ਸੋਸ਼ਲ ਇਸ਼ੂਜ਼ ਨੂੰ ਡਿਪਿਕਟ ਕਰਦੀ ਹੈ ਫਿਲਮ। ਪੂਰੀ ਫਿਲਮ ਡਬਿੰਗ ਵੇਲੇ ਦੇਖ ਰਿਹਾ ਸੀਗਾ ਤਾਂ ਉਦੋਂ ਹੀ ਇੱਕ ਜਿਹੜੀ ਫੀਲ ਸੀਗੀ ਜਾਂ ਇੱਕ ਪੂਰਾ ਪੋਜ਼ੀਟਿਵ ਔਰਾ ਸੀ ਫਿਲਮ ਦਾ, ਉਹ ਦਿਲ ਨੂੰ ਬੜਾ ਮਤਲਬ ਲੂੰ ਕੰਡੇ ਖੜ੍ਹੇ ਹੁੰਦੇ ਸੀ ਕਈ ਸੀਨਾਂ ਦੇ ਉੱਤੇ। ਸੋ ਬਹੁਤ ਮਜ਼ਾ ਆਇਆ ਜੀ ਕੰਮ ਕਰਕੇ। ਮੈਂ ਧੰਨਵਾਦੀ ਹਾਂ ਸਾਡੀ ਸਾਰੀ ਟੀਮ ਦਾ, ਸਾਡੇ ਪ੍ਰੋਡਿਊਸਰ ਸਾਹਿਬ ਦਾ, ਜਿਨ੍ਹਾਂ ਨੇ ਜਿਗਰਾ ਕਰਕੇ ਥੋੜ੍ਹਾ ਆਊਟ ਆਫ the box ਚੱਲਣ ਦੀ ਕੋਸ਼ਿਸ਼ ਕੀਤੀ। ਤੇ ਕਰਦਾ ਜੀ ਕਿ ਛੱਬੀ ਸਪਟੈਂਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਲੋਕ ਹੁੰਮ ਹੁਮਾ ਕੇ ਪਹੁੰਚਣਗੇ ਤੇ ਸਾਡੀ ਫਿਲਮ ਨੂੰ ਬਹੁਤ ਸਾਰਾ ਪਿਆਰ ਦੇਣਗੇ।
ਇੰਨੇ ਸਾਰੇ ਆਰਟਿਸਟ ਹੈ ਇਸ ਮੂਵੀ 'ਚ ਐਂਡ ਸਾਰੇ ਹੀ ਬਹੁਤ ਬਾਕਮਾਲ ਆਰਟਿਸਟ ਹੈ। ਮੈਂ ਤਾਂ ਇਹੀ ਕਹੂੰਗੀ, ਮੈਂ ਬਹੁਤ ਬਲੈਸਡ ਹਾਂ ਕਿ ਮੈਨੂੰ ਇਹ ਮੌਕਾ ਮਿਲਿਆ ਐਂਡ ਮੈਂ ਸਾਰਿਆਂ ਨਾਲ ਕੰਮ ਕਰ, I think ਬਹੁਤ ਹੀ ਫਨ ਸ਼ੂਟਿੰਗ ਡੇਜ਼ ਸੀਗੇ, ਮੈਂ ਬਹੁਤ ਇੰਜੋਏ ਕੀਤਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV. ਕਹਿੰਦੇ ਨੇ ਕਿ ਜਦੋਂ ਮਾਤਾ ਰਾਣੀ ਦਾ ਬੁਲਾਵਾ ਆਂਦਾ ਹੈ ਤਾਂ ਮਨੁੱਖ ਕਿਸੇ ਵੀ ਹਾਲਤ ਦੇ ਵਿੱਚ ਹੋਵੇ, ਉਹ ਉਸ ਦਰ ਤੇ ਮਾਤਾ ਰਾਣੀ ਦੇ ਦਰਸ਼ਨ ਕਰਨ ਜ਼ਰੂਰ ਜਾਂਦਾ ਹੈ। ਕੁਝ ਇਸੇ ਤਰ੍ਹਾਂ ਦੀ ਹੀ ਭਾਵਨਾ ਨੂੰ ਲੈ ਕੇ ਸਿਨੇਮਾ ਪਰਦਾ ਤੇ ਪੰਜਾਬੀ ਫਿਲਮ ਆ ਰਹੀ ਹੈ Chalo Bulawa Aaya Hai। ਤਾਂ ਮੇਰੇ ਨਾਲ ਇਸ ਵਕਤ ਟੀਮ ਦੀ ਸਟਾਰ ਕਾਸਟ, ਫਿਲਮ ਦੀ ਸਟਾਰ ਕਾਸਟ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਪੁਖਰਾਜ ਭੱਲਾ ਸਰ ਪਹਿਲਾਂ ਤੇ ਮੌਜੂਦ ਨੇ, ਗੱਲਬਾਤ ਕਰਦੇ ਹਾਂ।
ਜੀ,
ਸਰ, ਬਹੁਤ ਬਹੁਤ ਸਵਾਗਤ ਹੈ Great Punjab TV ਤੇ।
thank you, thank you so much ਜੀ।
ਸਰ, ਸਭ ਤੋਂ ਪਹਿਲਾਂ Chalo Bulawa Aaya Hai ਇੱਕ ਅਲੱਗ ਤਰ੍ਹਾਂ ਦੀ ਫਿਲਮ ਹੈ ਕਿਉਂਕਿ ਮਾਤਾ ਰਾਣੀ ਦੇ ਨਾਲ ਪੂਰਾ ਕਨੈਕਟ ਕਰਦੀ ਹੈ, ਤਾਂ ਜਦੋਂ ਤੁਸੀਂ ਇਹ ਫਿਲਮ ਸਾਈਨ ਕੀਤੀ, ਕਿਸ ਤਰ੍ਹਾਂ ਮਨ ਦੇ ਵਿੱਚ ਕੀ ਖਿਆਲ ਆਇਆ ਕਿ ਭਾਵਨਾ ਜਿਹੜੀ ਹੈ ਉਹ ਮਾਤਾ ਰਾਣੀ ਦੇ ਨਾਲ ਜੁੜੀ ਹੋਈ ਹੈ, ਸਪਿਰਚੁਅਲਿਟੀ ਹੈ, ਤਾਂ ਕਿਸ ਤਰ੍ਹਾਂ ਦਾ ਜਿਹੜਾ ਖਿਆਲ ਅਨੁਭਵ ਉਦੋਂ ਸੀ?
ਜੀ। ਐਕਚੁਅਲੀ ਮੈਂ ਵੈਸੇ ਵੀ ਚਾਹੁੰਦਾ ਹੁੰਦਾ ਜੀ ਕਿ ਡਿਫਰੈਂਟ ਜਿੰਨੇ ਵੀ ਜੋਨਰਸ ਨੇ ਜਾਂ ਕੈਰੈਕਟਰਸ ਨੇ ਉਹਨੂੰ ਐਕਸਪਲੋਰ ਕੀਤਾ ਜਾਵੇ। ਇਹ ਸ਼ੁਰੂ ਤੋਂ ਹੀ ਮੇਰਾ ਰਿਹਾ। ਦੂਜਾ ਇਹ ਫਿਲਮ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਜੀ ਕਿ ਇਹ ਫਿਲਮ ਸਪਿਰਚੁਅਲ ਸਪਿਰਚੁਅਲ ਤੁਸੀਂ ਕਹਿ ਸਕਦੇ ਹੋ ਇਸ ਫਿਲਮ ਨੂੰ, ਬਟ ਇਹ ਰਿਲੀਜੀਅਸ ਫਿਲਮ ਨਹੀਂ ਹੈਗੀ, ਇਹ ਇੱਕ ਸੋਸ਼ਲ ਇਸ਼ੂਜ਼ ਨੂੰ ਡਿਪਿਕਟ ਕਰਦੀ ਹੈ ਫਿਲਮ। ਹਾਂ, ਇਹਦੇ ਕੈਰੈਕਟਰਸ ਨੇ ਜਿਹੜੇ ਉਹ ਰਿਲੀਜੀਅਸ ਨੇ, ਉਹ ਫਿਲਮ ਨੂੰ, ਕਹਾਣੀ ਨੂੰ ਅੱਗੇ ਤੋਰਦੇ ਨੇ ਉਹ। ਅਤੇ ਫਿਲਮ ਜਦੋਂ ਵਿੱਚ ਪਰਮਾਤਮਾ ਦੇ ਨਾਲ ਹੀ ਜੁੜ ਗਈ ਜੀ ਜਦੋਂ ਫਿਲਮ, ਤਾਂ ਉਹ ਪ੍ਰੋਜੈਕਟ ਤਾਂ ਹਮੇਸ਼ਾ ਖਾਸ ਹੀ ਹੋਇਆ, ਸਾਬਿਤ ਹੋਇਆ ਅਤੇ ਰਹੂਗਾ ਵੀ ਸਾਡੇ ਦਿਲਾਂ ਦੇ ਲਈ। ਜਦੋਂ ਮੈਂ ਪੂਰੀ ਫਿਲਮ ਡਬਿੰਗ ਵੇਲੇ ਦੇਖ ਰਿਹਾ ਸੀਗਾ ਤਾਂ ਉਦੋਂ ਹੀ ਇੱਕ ਜਿਹੜੀ ਫੀਲ ਸੀਗੀ ਜਾਂ ਇੱਕ ਪੂਰਾ ਪੋਜ਼ੀਟਿਵ ਔਰਾ ਸੀ ਫਿਲਮ ਦਾ, ਉਹ ਦਿਲ ਨੂੰ ਬੜਾ ਮਤਲਬ ਲੂੰ ਕੰਡੇ ਖੜ੍ਹੇ ਹੁੰਦੇ ਸੀ ਕਈ ਸੀਨਾਂ ਦੇ ਉੱਤੇ। ਸੋ ਬਹੁਤ ਮਜ਼ਾ ਆਇਆ ਜੀ ਕੰਮ ਕਰਕੇ। ਮੈਂ ਧੰਨਵਾਦੀ ਹਾਂ ਸਾਡੀ ਸਾਰੀ ਟੀਮ ਦਾ, ਸਾਡੇ ਪ੍ਰੋਡਿਊਸਰ ਸਾਹਿਬ ਦਾ, ਜਿਨ੍ਹਾਂ ਨੇ ਜਿਗਰਾ ਕਰਕੇ ਥੋੜ੍ਹਾ ਆਊਟ ਆਫ the box ਚੱਲਣ ਦੀ ਕੋਸ਼ਿਸ਼ ਕੀਤੀ ਅਤੇ ਇਸ ਪ੍ਰੋਜੈਕਟ ਨੂੰ ਸਾਹਮਣੇ ਲੈ ਕੇ ਆਇਆ। ਸਤਿੰਦਰ ਸਿੰਘ ਦੇਵ ਸਾਡੇ ਡਾਇਰੈਕਟਰ ਸਾਹਿਬ ਨੇ ਬਹੁਤ ਕਮਾਲ ਦਾ ਕੰਮ ਕੀਤਾ। ਸਾਡੀ ਸਾਰੀ ਟੀਮ, ਅਵਤਾਰ ਗਿੱਲ ਸਰ, ਪੁੰਨਿਆ ਜੀ, ਅਰਵਿੰਦਰ ਜੀ, ਅਨੀਤਾ ਸ਼ਬਦੀਸ਼ ਜੀ, ਹਨੀ ਮੱਟੂ ਜੀ, ਹੈ ਨਾ, ਹੋਰ ਬਹੁਤ ਸਾਰੇ ਐਕਟਰਸ ਇਸ ਫਿਲਮ ਦੇ ਵਿੱਚ ਨੇ, ਰਾਣਾ ਜੰਗ ਬਹਾਦਰ ਸਾਹਿਬ। ਸੋ ਮੈਂ ਉਮੀਦ ਕਰਦਾ ਜੀ ਕਿ ਛੱਬੀ ਸਪਟੈਂਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਲੋਕ ਹੁੰਮ ਹੁਮਾ ਕੇ ਪਹੁੰਚਣਗੇ ਅਤੇ ਸਾਡੀ ਫਿਲਮ ਨੂੰ ਬਹੁਤ ਸਾਰਾ ਪਿਆਰ ਦੇਣਗੇ।
ਸਰ, ਅ, ਲਗਾਤਾਰ ਦੇਖਿਆ ਜਾਂਦਾ ਹੈ ਪੰਜਾਬੀ ਸਿਨੇਮਾ ਦੇ ਵਿੱਚ ਲਗਾਤਾਰ ਹਾਸੇ ਵਾਲੀਆਂ ਜ਼ਿਆਦਾ ਫਿਲਮਾਂ ਨੇ, ਕੁਝ ਇਸ ਤਰ੍ਹਾਂ ਦੀਆਂ ਫਿਲਮਾਂ ਜੋ ਕਿ ਅ, ਜਿਸ ਤਰ੍ਹਾਂ ਰਿਲੀਜੀਅਸ ਹੋ ਜਾਣ ਜਾਂ ਫਿਰ ਸੋਸ਼ਲ ਕਨੈਕਟੀਵਿਟੀ ਦੇ ਨਾਲ ਜੁੜਨ, ਬਹੁਤ ਘੱਟ ਮਿਲਦੀਆਂ ਨੇ। ਤੁਹਾਨੂੰ ਲੱਗਦਾ ਹੈ ਕਿ ਜੇ ਇਹ ਫਿਲਮ ਆ ਰਹੀ ਹੈ ਤਾਂ ਲੋਕਾਂ ਨੂੰ ਆਪਣੇ ਨਾਲ ਜ਼ਰੂਰ ਜੋੜੇਗੀ?
ਦੇਖੋ ਜੀ, ਸਾਡੀ ਉਮੀਦ ਤਾਂ ਇਹੀ ਹੈ ਵੀ ਜੋੜਨੀ ਚਾਹੀਦੀ ਹੈ, ਕਿਉਂਕਿ ਇਹ ਜਿਹੜੀ ਆਡੀਅੰਸ ਦੇਖਣ ਆਊਗੀ ਜਾਂ ਜਿਹੜੇ ਲੋਕ ਇੰਨੇ ਐਕਸਾਈਟਿਡ ਨੇ ਇਸ ਫਿਲਮ ਨੂੰ ਲੈ ਕੇ, ਮੈਨੂੰ ਰੋਜ਼ ਇੰਨੇ ਇੰਨੇ ਡੀ ਐਮ ਆ ਰਹੇ ਨੇ, ਤਾਂ ਉਹ ਉਮੀਦ ਤਾਂ ਉਹਦੇ ਤੋਂ ਇਹੀ ਬਣਦੀ ਹੈ ਜੀ ਕਿ ਨਾਲ ਬਹੁਤ ਸਾਰੀ ਜਨਤਾ ਜੁੜੂਗੀ।
ਹੂੰ। ਹੂੰ। ਹੂੰ।
ਅਤੇ ਮੈਨੂੰ ਇਹ ਵੀ ਲੱਗਦਾ ਜੀ, ਜਿਵੇਂ ਤੁਸੀਂ ਕਿਹਾ ਕਿ ਕਾਮੇਡੀ ਦਾ ਦੌਰ ਆ, ਹੈ ਨਾ, ਜਾਂ ਦੌਰ ਤਾਂ ਕਾਮੇਡੀ ਦਾ ਕਦੇ ਨਾ ਤਾਂ ਮੁੱਕਿਆ ਜੀ, ਨਾ ਅੱਗੇ ਜਾ ਕੇ ਕਦੀ ਮੁੱਕੂਗਾ, ਇਹਨੇ ਚੱਲਦਾ ਹੀ ਰਹਿਣਾ, ਕਿਉਂਕਿ ਕਾਮੇਡੀ ਪੰਜਾਬੀਆਂ ਦੇ ਖੂਨ ਦਾ ਹਿੱਸਾ।
ਹੂੰ। ਹੂੰ। ਬਿਲਕੁਲ। ਹੂੰ।
ਸੈਕਿੰਡ, ਬਟ ਜਿਹੜੇ ਇੱਦਾਂ ਦੇ ਕਨਸੈਪਟਸ ਹੁੰਦੇ ਨੇ, ਮੈਂ ਸਪਿਰਚੁਅਲ ਨਹੀਂ ਕਹਿ ਰਿਹਾ, ਕੋਈ ਵੀ ਡਿਫਰੈਂਟ ਕਨਸੈਪਟ ਜਿਹੜਾ ਮੇਨ ਸਟਰੀਮ ਸਿਨੇਮਾ ਨਹੀਂ ਹੈਗਾ, ਜਾਂ ਤੁਸੀਂ ਕਹਿ ਸਕਦੇ ਹੋ ਹੈਗਾ ਆ, ਬਟ ਫਿਰ ਵੀ ਕਾਮੇਡੀ ਤਾਂ ਸਭ ਤੋਂ ਹੀ ਉੱਤੇ ਆ ਨਾ।
ਜੀ। ਹੂੰ। ਹੂੰ।
ਜਦੋਂ ਇੱਦਾਂ ਦੇ ਜੋਨਰਸ, ਇੱਦਾਂ ਦੇ ਪ੍ਰੋਜੈਕਟਸ ਮੇਨ ਸਟਰੀਮ 'ਤੇ ਆਉਣ ਲੱਗ ਗਏ, ਸਿਨੇਮੇ ਦੀ ਗਰੋਥ ਹੋਣੀ ਹੀ ਉਦੋਂ ਆ।
ਹੂੰ।
ਸੋ ਮੈਂ ਸਮਝਦਾ ਜੀ, ਅਤੇ ਬਾਕੀ ਤਾਂ ਹੁਣ ਆਡੀਅੰਸ ਦੱਸੂਗੀ ਜੀ ਛੱਬੀ ਨੂੰ।
ਹੂੰ। ਸਰ, ਪਿਤਾ ਦਾ ਬਹੁਤ ਵੱਡਾ ਇੱਕ ਹੱਥ ਹੁੰਦਾ ਨਾਲ, ਜਦੋਂ ਪਿਤਾ ਦਾ ਨਾਲ ਹੱਥ ਹੋਵੇ ਤਾਂ ਕੋਈ ਵੀ ਜੋ ਕੰਮ ਹੈ ਔਖਾ ਨਹੀਂ ਲੱਗਦਾ।
ਜੀ ਜੀ
ਥੋੜ੍ਹੇ ਹੀ ਦਿਨ ਹੋਏ ਨੇ ਪਿਤਾ ਨੂੰ ਤੁਸੀਂ ਖੋਇਆ ਹੈ, ਤਾਂ ਉਹਨਾਂ ਨਾਲ ਪਹਿਲਾਂ ਤੁਸੀਂ ਫਿਲਮ ਦੇ ਬਾਰੇ ਜ਼ਰੂਰ ਗੱਲ ਕੀਤੀ ਹੋਵੇਗੀ, ਹੈ ਨਾ, ਜਦੋਂ ਸ਼ੂਟਿੰਗ ਵਗੈਰਾ ਚੱਲ ਰਹੀ ਸੀਗੀ, ਤਾਂ ਕਿਸ ਤਰ੍ਹਾਂ ਉਹਨਾਂ ਦਾ ਰਿਐਕਸ਼ਨ ਕੀ ਸੀਗਾ?
ਜੀ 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 ਹਾਂਜੀ, ਓਬਵੀਅਸਲੀ ਖੁਸ਼ ਤਾਂ ਹਮੇਸ਼ਾ ਹੀ ਹੁੰਦੇ ਨੇ ਜੀ ਉਹ ਹਰ ਕਿਸੇ ਪ੍ਰੋਜੈਕਟ ਲਈ ਮੇਰੇ, ਉਹਨਾਂ ਨੂੰ ਤਾਂ ਕਿਉਂਕਿ ਅੱਗੇ ਗਰੋਥ ਹੀ ਦਿਖਦੀ ਹੈ, ਹੈ ਨਾ।
ਹੂੰ। ਹੂੰ।
ਸੋ ਹਮੇਸ਼ਾ ਖੁਸ਼ ਰਹੇ ਨੇ, ਹਮੇਸ਼ਾ ਆਸ਼ੀਰਵਾਦ ਉਹਨਾਂ ਦਾ ਨਾਲ ਹੀ ਰਿਹਾ ਜੀ।
ਹੂੰ।
ਅੱਜ ਵੀ ਉਹ ਨਾਲ ਹੀ ਨੇ ਮੇਰੇ, ਅਤੇ ਮੇਰੇ ਕੀ ਸਾਰਿਆਂ ਦੇ ਹੀ ਨਾਲ ਨੇ ਉਹ, ਅਤੇ ਸਾਰੇ ਉਹਨਾਂ ਨੂੰ ਇੰਨਾ ਮਿਸ ਕਰਦੇ ਨੇ, ਮਤਲਬ
ਬਿਲਕੁਲ। ਹੂੰ। ਹਰ ਕਿਸੇ ਦੀ ਅੱਖ ਨਮ ਹੋ ਜਾਂਦੀ ਹੈ।
ਮਤਲਬ ਹਰ ਹਰ ਕਿਸੇ ਦੀ ਅੱਖ ਵੀ, ਅਤੇ ਜਿੰਨੇ ਵੀ ਬੰਦੇ ਮਿਲਦੇ ਨੇ, ਹੈ ਨਾ, ਬੇਸ਼ੱਕ ਦੀ ਪ੍ਰਮੋਸ਼ਨ 'ਤੇ ਅਸੀਂ ਫਲੱਡਸ ਵੇਲੇ ਜਦੋਂ ਗਏ ਸੀ ਉਦੋਂ, ਹੈ ਨਾ, ਆਪਣਾ ਦੁੱਖ ਭੁੱਲ ਕੇ ਲੋਕ ਪਹਿਲਾਂ ਅਫਸੋਸ ਉਹਨਾਂ ਦਾ ਕਰਦੇ ਨੇ।
ਹੂੰ।
ਮੈਨੂੰ ਲੱਗਦਾ ਇਹੀ ਕਮਾਈ ਉਹਨਾਂ ਨੇ ਖੱਟੀ ਹੈ ਜੀ, ਅਤੇ ਇਹ ਚੀਜ਼ ਹੋਰ ਪ੍ਰਾਊਡ ਫੀਲ ਕਰਾਉਂਦੀ ਹੈ, ਅਤੇ ਮਤਲਬ ਡਟ ਕੇ ਖੜ੍ਹਨ ਦੀ ਉਸ ਤੁਸੀਂ ਕਹਿ ਸਕਦੇ ਹੋ ਸਿਚੁਏਸ਼ਨ ਨੂੰ ਲੜਨ ਦੀ ਹਿੰਮਤ ਇਸੇ ਚੀਜ਼ ਨੇ ਦਿੱਤੀ ਹੈ, ਅਤੇ ਇਸੇ ਕਰਕੇ ਮੈਨੂੰ ਲੱਗਦਾ ਹੈ ਉਹਨਾਂ ਦਾ ਹੀ ਆਸ਼ੀਰਵਾਦ ਆ, ਪਰਮਾਤਮਾ ਦਾ ਆਸ਼ੀਰਵਾਦ ਆ, ਅਤੇ ਡੈਡੀ ਦਾ ਸਾਥ ਆ ਜਿਹੜਾ ਮੇਰੇ ਨਾਲ ਹਮੇਸ਼ਾ ਆ, ਉਸੇ ਕਰਕੇ ਹੀ ਮੈਨੂੰ ਲੱਗਦਾ ਮੈਂ ਘਰੋਂ ਪੈਰ ਪੱਟ ਸਕਿਆ ਜੀ।
ਹੂੰ। ਹੂੰ। ਹੂੰ, ਉਹਨਾਂ ਦੀ ਕੋਈ ਗੱਲ ਜਾਂ ਜੋ ਤੁਹਾਨੂੰ ਹਮੇਸ਼ਾ ਜਦੋਂ ਘਰੋਂ ਜਾਂਦੇ ਹੋ ਜਾਂ ਕਿਤੇ ਵੀ ਜਾਂਦੇ ਹੋ ਉਹ ਯਾਦ ਆਉਂਦੀ ਹੈ ਤੇ ਉਹਨੂੰ ਹੀ ਤੁਸੀਂ ਗੱਲ ਨੂੰ ਯਾਦ ਕਰਕੇ ਅੱਗੇ ਵਧਦੇ ਹੋ?
ਐਜ਼ ਸੱਚ ਦੇਖੋ, ਉਹਨਾਂ ਦੀਆਂ ਟੀਚਿੰਗਸ ਦੀ ਗੱਲ ਕਰੀਏ, ਉਹ ਤਾਂ ਮੈਂ ਬੇਸ਼ੱਕ ਦੀ ਕਿਤਾਬਾਂ ਦੀਆਂ ਕਿਤਾਬਾਂ ਲਿਖ ਦਈਏ, ਬਟ ਐਜ਼ ਸੱਚ ਕੋਈ ਇੱਦਾਂ ਮਤਲਬ ਹਰ ਪੁਆਇੰਟ ਦੇ ਉੱਤੇ ਕੋਈ ਵੀ ਚੀਜ਼ ਖਾਣਾ ਖਾਣ ਲੱਗੀਏ ਜਾਂ ਗੱਡੀ 'ਚ ਬਹਿਣ ਲੱਗੀਏ ਜਾਂ ਕਿਤੇ ਕਿਸੇ ਨਾਲ ਗੱਲ ਕਰ ਰਹੇ ਹਾਂ, ਹੈ ਨਾ, ਉਹਨਾਂ ਦੀ ਗੱਲ ਦਾ ਜਾਂ ਉਹਨਾਂ ਦਾ ਜ਼ਿਕਰ ਹਰ ਥਾਂ 'ਤੇ ਆ।
ਹੂੰ
ਮਤਲਬ ਹਰ ਕਿਸੇ ਚੀਜ਼ ਜੋ ਵੀ ਕਰਨ ਲੱਗਦੇ ਆ, ਉੱਥੋਂ ਯਾਦ ਆ ਜਾਂਦਾ, ਇੱਕ ਵਾਰੀ ਮੈਂ ਅਤੇ ਡੈਡੀ ਇੱਦਾਂ ਸੀ। ਸੋ ਐਜ਼ ਸੱਚ ਕੋਈ ਇੱਦਾਂ ਸਟੀਰੀਓਟਿਪੀਕਲ ਚੀਜ਼ ਨਹੀਂ ਹੈਗੀ ਵੀ ਉਹ ਇੱਦਾਂ ਕਹਿੰਦੇ ਸੀ ਜਾਂ ਉੱਦਾਂ।
ਹੂੰ
ਕੋਈ ਵੀ ਚੀਜ਼ ਕਰਨ ਲੱਗਦੇ ਆ ਤਾਂ ਉਹਨਾਂ ਦੀ ਯਾਦ ਮੱਲੋ ਮੱਲੀ ਉੱਥੇ ਆ ਜਾਂਦੀ ਹੈ ਜੀ।
ਬਿਲਕੁਲ ਨਾਲ ਹੀ ਨੇ ਉਹ, ਮਤਲਬ ਹਰ ਵਕਤ ਨਾਲ ਨੇ।
ਜੀ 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 ਜੀ।
ਤੇ ਸਰ, ਸ਼ੂਟਿੰਗ ਟਾਈਮ ਕੋਈ ਅਜਿਹਾ ਕਿੱਸਾ ਵਾਪਰਿਆ ਹੋਵੇ ਜਦੋਂ ਤੁਹਾਨੂੰ ਲੱਗਾ ਹੋ ਕਿ ਸੱਚੀ ਮਾਤਾ ਰਾਣੀ ਜਿਹੜੀ ਹੈ ਬਿਲਕੁਲ ਨਾਲ, ਆਸ਼ੀਰਵਾਦ ਉਹਨਾਂ ਦਾ ਨਾਲ ਹੈ ਔਰ ਕਿਰਪਾ ਜਿਹੜੀ ਹੋਈ ਹੈ, ਕੋਈ ਇਸ ਤਰ੍ਹਾਂ ਦਾ ਕੋਈ ਇਨਸੀਡੈਂਟ?
ਦੇਖੋ, ਵੈਸ਼ਨੋ ਦੇਵੀ ਜਾ ਕੇ ਸ਼ੂਟ ਕਰਨਾ, ਮਤਲਬ ਉਹ ਕਹਿਣਾ ਸੌਖਾ ਜੀ, ਬਹੁਤ ਜ਼ਿਆਦਾ ਪਰਮਿਸ਼ਨਸ ਲੱਗਦੀਆਂ ਨੇ, ਬਹੁਤ ਕੁਛ ਤਾਮਾ ਜਾਮਾ ਕਰਨਾ ਪੈਂਦਾ।
ਹੂੰ
ਸੋ ਹੈਟਸ ਆਫ ਟੂ ਸਾਡੇ ਪ੍ਰੋਡਿਊਸਰ ਜਿਨ੍ਹਾਂ ਨੇ ਆ ਬੇੜਾ ਚੱਕਿਆ ਅਤੇ ਮੁਕੰਮਲ ਕੀਤੀ ਹੈ ਫਿਲਮ, ਹੈ ਨਾ, ਉੱਥੇ ਜਾ ਕੇ ਸ਼ੂਟ ਕੀਤਾ।
ਹੂੰ
ਸ਼ਰਾਈਨ ਬੋਰਡ ਨੇ ਬਹੁਤ ਜ਼ਿਆਦਾ ਮਦਦ ਕੀਤੀ ਹੈ ਸਾਡੀ, ਉਹਨਾਂ ਤੋਂ ਬਿਨਾਂ ਇੰਪੋਸੀਬਲ ਸੀਗਾ ਸਾਡਾ ਸ਼ੂਟ ਉੱਥੇ। ਅਤੇ ਮਤਲਬ ਕੋਈ ਵੀ ਚੀਜ਼ ਜਦੋਂ ਜਿਵੇਂ ਲੱਗਦਾ ਸੀ ਵੀ ਯਾਰ ਨਹੀਂ, ਜੇ ਫਰਜ਼ ਕਰ ਲਓ ਇੱਕ ਦਿਨ ਸੋਚਿਆ ਹੋਇਆ ਕਿ ਅੱਜ ਅਸੀਂ ਇੱਥੇ ਆਹ ਸ਼ੂਟ ਕਰ ਰਹੇ ਹਾਂ ਅਤੇ ਇੱਕੋ ਦਮ ਸ਼ਾਮ ਨੂੰ ਆਇਆ ਵੀ ਨਹੀਂ, ਇਹ ਪੋਸੀਬਲ ਨਹੀਂ ਹੋ ਰਿਹਾ, ਹੈ ਨਾ, ਕੋਈ ਦਿੱਕਤ ਆ ਗਈ, ਤਾਂ ਦੂਏ ਦਿਨ ਉਹ ਚੀਜ਼ ਪੋਸੀਬਲ ਵੀ ਹੋ ਜਾਂਦੀ ਸੀ ਅਤੇ ਇੱਕ ਦਿਨ ਪਹਿਲਾਂ ਨਾਲੋਂ ਬੈਟਰ ਹੁੰਦੀ ਸੀ। ਸੋ ਮੈਨੂੰ ਲੱਗਦਾ ਇਹ ਆਸ਼ੀਰਵਾਦ ਹੀ ਹੈ ਜੀ ਮਾਤਾ ਰਾਣੀ ਦਾ, ਉਸ ਪਰਮਾਤਮਾ ਦਾ। ਰਸਤੇ ਬੇਸ਼ੱਕ ਦੀ ਅੱਡ ਅੱਡ ਹੋ ਸਕਦੇ ਆ ਜੀ, ਮੰਜ਼ਿਲ ਸੇਮ ਹੈ ਪਰਮਾਤਮਾ ਤੱਕ ਪਹੁੰਚਣ ਦੀ, ਅਤੇ ਆਸ਼ੀਰਵਾਦ ਹੈ ਜੀ ਉਹਨਾਂ ਦਾ।
ਬਿਲਕੁਲ। ਸੋ ਪਹਿਲਾਂ ਮਾਤਾ ਰਾਣੀ ਦੇ ਦਰਸ਼ਨ ਕਰਨ ਗਏ ਹੋ ਕਿਸੇ ਜਗ੍ਹਾ ਤੇ?
ਪਹਿਲਾਂ ਗਏ ਹਾਂ ਜੀ ਅਸੀਂ ਵੈਸ਼ਨੋ ਦੇਵੀ ਵੀ, ਮੈਂ ਪਹਿਲਾਂ ਦੋ ਵਾਰੀ ਗਿਆ ਹੋਇਆ ਸੀਗਾ, ਤੀਜੀ ਵਾਰੀ ਹੁਣ ਫਿਲਮ ਦੇ ਲਈ।
ਹੂੰ ਹੂੰ
ਮੈਂ ਉਹੀ ਕਹਿ ਰਿਹਾ ਨਾ ਜੀ, ਪੋਜ਼ੀਟਿਵ ਔਰਾ ਇਹ ਅਤੇ ਬਹੁਤ ਜ਼ਿਆਦਾ ਸਕੂਨ ਮਿਲਦਾ ਉੱਥੇ ਪਹੁੰਚ ਕੇ ਅਤੇ ਇੱਕ ਇਮੋਸ਼ਨਲ ਬੌਂਡ ਬਣ ਜਾਂਦਾ ਤੁਹਾਡਾ ਜਦੋਂ ਤੁਸੀਂ ਕੋਈ ਵੀ ਸਪਿਰਚੁਅਲ ਜਗ੍ਹਾ 'ਤੇ ਜਾਂਦੇ ਹੋ, ਹੈ ਨਾ, ਤਾਂ ਤੁਹਾਨੂੰ ਐਂ ਲੱਗਦਾ ਵੀ ਇੱਕ ਖਿੱਚ ਹੁੰਦੀ ਹੈ ਵੀ ਮੈਂ ਯਾਰ ਜਲਦੀ ਦੁਬਾਰਾ ਕਦੋਂ ਇੱਥੇ ਜਾਵਾਂ।
ਹੂੰ ਬਿਲਕੁਲ। ਹੂੰ
ਸੋ thank you ਜੀ।
Thank you so much sir ਗੱਲਬਾਤ ਕਰਨ ਲਈ। ਸੋ ਅੱਗੇ ਵੀ ਗੱਲਬਾਤ ਕਰਦੇ ਹਾਂ। ਮੈਮ ਮੇਰੇ ਨਾਲ ਮੌਜੂਦ ਨੇ, ਪੁੰਨਿਆ ਮੈਮ। ਮੈਮ, ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਕਿਉਂਕਿ ਇੰਨੀ ਵਧੀਆ ਫਿਲਮ 'ਚ ਇੰਨੇ ਵੱਡੇ ਕਲਾਕਾਰਾਂ ਦੇ ਨਾਲ ਤੁਸੀਂ ਕੰਮ ਕਰ ਰਹੇ ਹੋ ਇੰਨੀ ਛੋਟੀ ਉਮਰ ਦੇ ਵਿੱਚ, ਤੇ ਕੀ ਕਹਿਣਾ ਚਾਹੋਗੇ, ਕਿਵੇਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ?
ਐਕਸਪੀਰੀਅੰਸ ਨੂੰ ਮੈਂ ਇੱਕੋ ਵਰਡ ਬੋਲੂੰਗੀ ਕਿ ਬਹੁਤ ਹੀ ਬਿਊਟੀਫੁਲ ਐਕਸਪੀਰੀਅੰਸ ਸੀਗਾ। ਸਭ ਕੁਝ ਹੀ ਬਹੁਤ ਅ, ਮੈਂ ਕਹੂੰਗੀ ਪਰਫੈਕਟ ਸੀਗਾ। ਅ, ਤੁਸੀਂ ਭਾਵੇਂ ਮੇਰੀ ਟੀਮ ਦੀ ਗੱਲ ਕਰੋ, ਟੀਮ ਨਹੀਂ, ਮੈਂ ਉਹਨਾਂ ਨੂੰ ਆਪਣੀ ਫੈਮਿਲੀ ਮੰਨਦੀ ਹਾਂ ਹੁਣ, ਕਿਉਂਕਿ ਇਹ ਫੈਮਿਲੀ ਓਰੀਐਂਟਡ ਮੂਵੀ ਹੈ ਐਂਡ ਤੁਸੀਂ ਆਪਣੀ ਫੈਮਿਲੀ ਨਾਲ ਦੇਖ ਸਕਦੇ ਹੋ। ਐਂਡ ਪੂਰਾ ਸੈੱਟ 'ਤੇ ਵੀ ਉਹੀ ਮਾਹੌਲ ਰਹਿੰਦਾ ਸੀ ਵੀ ਅਸੀਂ ਜਿਵੇਂ ਆਪਣੀ ਫੈਮਿਲੀ ਨਾਲ ਬੈਠੇ ਹਾਂ, ਸਾਨੂੰ ਨਹੀਂ ਫੀਲ ਹੋਇਆ ਵੀ ਅਸੀਂ ਸ਼ੂਟ ਕਰ ਰਹੇ ਹਾਂ।
ਕਿਉਂਕਿ ਸਾਰੇ ਐਂ ਬੈਠੇ ਹੁੰਦੇ ਸੀ, ਹਾਸੇ ਮਜ਼ਾਕ ਚੱਲ ਰਿਹਾ, ਨਾਲ ਚਾਹਾਂ ਚੱਲ ਰਹੀਆਂ। ਠੰਡ ਦਾ ਮੌਸਮ ਸੀ ਉਸ ਟਾਈਮ 'ਤੇ ਜਦ ਅਸੀਂ ਸ਼ੂਟ ਕਰ ਰਹੇ ਸੀ ਐਂਡ ਅੰਗੀਠੀਆਂ ਜਲੀਆਂ ਹੁੰਦੀਆਂ ਸੀ, ਅਸੀਂ ਸਾਰੇ ਸਰਕਲ ਬਣਾ ਕੇ ਬੈਠੇ ਹੁੰਦੇ ਸੀ।
ਹੂੰ
ਮਤਲਬ ਐਂ ਲੱਗ ਰਿਹਾ ਸੀ ਵੀ ਇੱਕ ਫੈਮਿਲੀ ਇੱਕ ਵਕੇਸ਼ਨ 'ਤੇ, ਇੱਕ ਟ੍ਰਿਪ 'ਤੇ ਆਈ ਹੈ।
ਸ਼ੂਟਿੰਗਸ ਕਿਹੜੀ ਕਿਹੜੀ ਜਗ੍ਹਾ ਤੇ ਹੋਈ?
ਮੇਨਲੀ ਪੰਜਾਬ 'ਚ ਹੋਈ ਹੈ ਐਂਡ ਦੋ ਦਿਨ ਸਾਨੂੰ ਮਿਲੇ ਮਾਤਾ ਵੈਸ਼ਨੋ ਦੇਵੀ ਜਾ ਕੇ ਸ਼ੂਟ ਕਰਨ ਦੇ ਐਂਡ ਜੋ ਕਿ ਬਹੁਤ ਹੀ ਬਿਊਟੀਫੁਲ ਦਿਨ ਸੀਗੇ। ਉੱਪਰ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ ਐਂਡ ਉਹ ਵੀ ਉਹ ਕਰਦੇ ਹੋਏ ਜੋ ਅਸੀਂ ਸਾਰੇ ਬਹੁਤ ਪਸੰਦ ਕਰਦੇ ਹਾਂ, ਫਿਲਮ 'ਚ ਕੰਮ ਕਰਦੇ ਹੋਏ ਸਾਨੂੰ ਮੌਕਾ ਮਿਲਿਆ ਮਾਤਾ ਰਾਣੀ ਦੇ ਦਰਸ਼ਨ ਕਰਨ ਦਾ। ਇਸ ਤੋਂ ਸੋਹਣੀ ਗੱਲ ਹੋਰ ਕੋਈ ਨਹੀਂ ਹੋ ਸਕਦੀ।
ਹੂੰ ਫਿਲਮ ਦੇ ਵਿੱਚ ਅਗਰ ਗੱਲ ਕੀਤੀ ਜਾਵੇ, ਸ਼ੂਟਿੰਗ ਦੇ ਵਿੱਚ ਟੇਕ ਸਭ ਤੋਂ ਜ਼ਿਆਦਾ ਕੌਣ ਲੈਂਦਾ?
I think ਸਾਰੇ ਜੋ ਆਰਟਿਸਟ ਹੈ ਉਹ ਬਹੁਤ ਹੀ ਵੱਡੇ ਆਰਟਿਸਟ ਹੈ ਐਂਡ ਮੈਂ ਤਾਂ ਬਲਕਿ ਇਹ ਕਹੂੰਗੀ, ਮੈਂ ਹਮੇਸ਼ਾ ਟਰਾਈ ਕਰਦੀ ਸੀ ਵੀ ਮੈਂ ਉਹਨਾਂ ਤੋਂ ਕੁਛ ਨਾ ਕੁਛ ਸਿੱਖ ਸਕਾਂ ਐਂਡ ਮੈਂ ਬਹੁਤ ਕੁਛ ਸਿੱਖਣ ਨੂੰ ਮਿਲਿਆ ਮੈਨੂੰ ਉਹਨਾਂ ਨਾਲ ਬਹਿਣਾ। ਅਸੀਂ ਉਹਨਾਂ ਨੂੰ ਹਮੇਸ਼ਾ ਸਕਰੀਨਸ 'ਤੇ ਦੇਖਿਆ ਐਂਡ ਇੱਕ ਆਰਟਿਸਟ ਦਾ ਸਭ ਤੋਂ ਵੱਡਾ ਸੁਪਨਾ ਇਹੀ ਹੁੰਦਾ ਹੈ ਕਿ you know ਆਪਣੇ ਡਰੀਮ ਜਿਹੜੇ ਐਕਟਰਸ ਹੁੰਦੇ ਉਹਨਾਂ ਨਾਲ ਕੰਮ ਕਰ ਪਾਵੇ। ਐਂਡ I think ਇੰਨੇ ਸਾਰੇ ਆਰਟਿਸਟ ਹੈ ਇਸ ਮੂਵੀ 'ਚ ਐਂਡ ਸਾਰੇ ਹੀ ਬਹੁਤ ਬਾਕਮਾਲ ਆਰਟਿਸਟ ਹੈ ਐਂਡ ਮੇਰਾ ਤਾਂ ਮੈਂ ਤਾਂ ਇਹੀ ਕਹੂੰਗੀ, ਮੈਂ ਬਹੁਤ ਬਲੈਸਡ ਹਾਂ ਕਿ ਮੈਨੂੰ ਇਹ ਮੌਕਾ ਮਿਲਿਆ ਐਂਡ ਮੈਂ ਸਾਰਿਆਂ ਨਾਲ ਕੰਮ ਕਰ ਪਾਈ।
ਸ਼ੂਟਿੰਗ ਟਾਈਮ ਦਾ ਕੋਈ ਕਿੱਸਾ ਜੋ ਤੁਸੀਂ ਸਾਡੇ ਦਰਸ਼ਕਾਂ ਨੂੰ ਸੁਣਾਉਣਾ ਚਾਹੁੰਦੇ ਹੋ, ਯਾਦ ਪਿਆ ਹੋਵੇ?
ਮੇਰੇ ਨਾਲ ਪ੍ਰੈਂਕ ਕੀਤੇ ਗਏ ਕਾਫੀ, ਕਿਉਂਕਿ ਮੈਂ ਨਵੀਂ ਸੀਗੀ, ਕੁਝ ਚੀਜ਼ਾਂ ਮੈਨੂੰ ਨਹੀਂ ਪਤਾ ਸੀਗੀਆਂ ਐਂਡ ਆ ਬੈਠੇ ਹੈ ਕਲਪਰੇਟ ਸਾਡੇ ਪੁਖਰਾਜ ਸਰ ਇੱਥੇ ਹੀ ਐਂਡ ਉਹ ਮੈਂ ਰਿਵੀਲ ਨਹੀਂ ਕਰੂੰਗੀ ਕਿਉਂਕਿ ਉਹ ਐਸੇ ਪੁਆਇੰਟ 'ਤੇ ਪ੍ਰੈਂਕ ਹੋਇਆ ਸੀ ਜੋ ਕਿ ਥੋੜ੍ਹਾ ਸਸਪੈਂਸ ਹੈ ਐਂਡ ਜਦ ਤੁਸੀਂ ਦੇਖ ਲਓਗੇ ਉਸ ਤੋਂ ਬਾਅਦ ਮੈਂ ਪੱਕਾ ਇਹ ਕਿੱਸਾ ਸੁਣਾਉਣਾ ਚਾਹੂੰਗੀ। ਐਂਡ I think ਬਹੁਤ ਹੀ ਫਨ ਸ਼ੂਟਿੰਗ ਡੇਜ਼ ਸੀਗੇ, ਮੈਂ ਬਹੁਤ ਇੰਜੋਏ ਕੀਤਾ।
ਹਮ ਮਤਲਬ ਨਾਲ ਤੁਹਾਨੂੰ ਲੱਗ ਸ਼ੂਟਿੰਗ ਦੇ ਨਾਲ ਤੁਸੀਂ ਇੰਜੋਏ ਵੀ ਕੀਤਾ, ਲੱਗਾ ਹੀ ਨਹੀਂ ਕਿ ਇਹ ਪੂਰਾ ਫੈਮਿਲੀ ਵਾਲਾ ਮਾਹੌਲ ਸੀਗਾ।
ਬਿਲਕੁਲ ਬਿਲਕੁਲ, ਮੈਂ ਇਹੀ ਚੀਜ਼ ਕਹੂੰਗੀ ਕਿ ਕਿਉਂਕਿ ਸਾਰੇ ਸਾਰਿਆਂ ਦੇ ਅੰਦਰ ਹੀ ਉਹੀ ਕਾਮਨ ਜੋ ਭਾਵ ਸੀਗਾ, ਇੱਕ ਡਿਵੋਸ਼ਨ ਦਾ ਭਾਵ, ਇੱਕ ਇੱਕ ਵਧੀਆ ਚੀਜ਼ ਬਣਾਉਣ ਦਾ ਭਾਵ ਸੀਗਾ ਸਾਰਿਆਂ ਦੇ ਅੰਦਰ।
ਹਮ
ਸਾਰਿਆਂ ਦੇ ਸੈਂਟੀਮੈਂਟ ਸੇਮ ਸੀਗੇ, ਸਾਰਿਆਂ ਦੀ ਐਨਰਜੀ ਸੇਮ ਸੀਗੀ। I think ਜਿੱਥੇ ਐਨਰਜੀਜ਼ ਮੈਚ ਹੋ ਜਾਂਦੀਆਂ, ਔਰਾ ਮੈਚ ਹੋ ਜਾਂਦੇ ਆ, I think ਉੱਥੇ ਫਿਰ ਚੀਜ਼ ਵੀ ਬਹੁਤ ਸੋਹਣੀ ਬਣ ਕੇ ਨਿਕਲਦੀ ਹੈ।
ਪੇਰੈਂਟਸ ਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਜਦੋਂ ਉਹਨਾਂ ਦਾ ਬੱਚਾ ਇੰਨੇ ਅੱਗੇ ਜਾਂਦਾ ਹੈ, ਤੇ ਤੁਹਾਡੇ ਪੇਰੈਂਟਸ ਦਾ ਕੀ ਰਿਐਕਸ਼ਨ ਸੀਗਾ ਜਦੋਂ ਇਸ ਮੂਵੀ ਨੂੰ ਅ, ਉਹਨਾਂ ਨਾਲ ਸਾਂਝਾ ਕੀਤਾ ਕਿ ਇਸ ਤਰ੍ਹਾਂ ਦੀ ਮੂਵੀ ਇਹ ਮੇਰੀ ਆ ਰਹੀ ਹੈ ਔਰ ਮੈਂ ਵਿੱਚ ਇਹ ਰੋਲ ਪਲੇ ਕਰ ਰਹੀ ਹਾਂ?
I think ਮੇਰੇ ਤੋਂ ਜ਼ਿਆਦਾ ਐਕਸਾਈਟਿਡ ਮੇਰੀ ਫੈਮਿਲੀ ਹੈ because ਮੈਂ ਆਪਣੀ ਫੈਮਿਲੀ ਨੂੰ ਮੇਰਾ ਸਪੋਰਟ ਸਿਸਟਮ ਸਮਝਦੀ ਹਾਂ। They are my backbone and ਜੇ ਮੈਂ ਇੱਥੇ ਬੈਠੀ ਹਾਂ ਤਾਂ ਕਿਤੇ ਨਾ ਕਿਤੇ ਉਹਨਾਂ ਦੀ ਹੀ ਉਹਨਾਂ ਦੀ ਬਲੈਸਿੰਗਸ ਹੈ ਐਂਡ ਸਾਰੇ ਬਹੁਤ ਖੁਸ਼ ਨੇ ਐਂਡ ਪਲੱਸ ਮਾਤਾ ਰਾਣੀ ਤੋਂ ਰਿਲੇਟਡ ਮੂਵੀ ਹੈ and Puri family he you know faith, belief ਰੱਖਦੀ ਹੈ ਰੱਬ 'ਚ, ਤਾਂ ਸਾਰਿਆਂ ਲਈ ਬਹੁਤ ਸੋਹਣੀ ਚੀਜ਼ ਹੈ ਕਿ ਅਸੀਂ ਹਮੇਸ਼ਾ ਸੋਚਦੇ ਹਾਂ ਵੀ ਮਾਤਾ ਵੈਸ਼ਨੋ ਦੇਵੀ ਫੈਮਿਲੀ ਨਾਲ ਜਾਣਾ, ਅਤੇ I think ਉਹ ਉਹ ਜਦ ਆਪਾਂ ਵਿਜ਼ਨ ਲੈ ਕੇ ਆਉਂਦੇ ਹਾਂ ਤਾਂ ਉਹਦੇ 'ਚ ਆਪਣੀ ਬੇਟੀ ਨੂੰ ਦੇਖਣਾ ਉਹਦੀ ਫਿਲਮ 'ਚ, ਉਸ ਰਿਲੇਟਡ ਫਿਲਮ 'ਚ, I think ਉਹ ਲੋਕੀ ਬਹੁਤ ਖੁਸ਼ ਨੇ ਐਂਡ ਟੱਚਵੁੱਡ ਮੈਂ ਅੱਗੇ ਵੀ ਉਹਨਾਂ ਨੂੰ ਇੱਦਾਂ ਹੀ ਪ੍ਰਾਊਡ ਫੀਲ ਕਰਾਵਾਂ।
ਪੁੰਨਿਆ ਦਾ ਸੁਪਨਾ ਕੀ ਹੈ ਫਿਊਚਰ ਦੇ ਵਿੱਚ?
ਪੁੰਨਿਆ ਦਾ ਸੁਪਨਾ ਇਹੀ ਹੈ ਵੀ ਜਿਹੜੀ ਉਹ ਛੋਟੀ ਪੁੰਨਿਆ ਨੇ ਜਿੰਨੇ ਸੁਪਨੇ ਦੇਖੇ ਹੈ, ਉਹ ਸਾਰਿਆਂ ਨੂੰ ਪੂਰੇ ਕਰ ਪਾਵੇ ਐਂਡ ਖੁਦ ਖੁਸ਼ ਰਵੇ, ਲੋਕਾਂ ਨੂੰ ਖੁਸ਼ ਰੱਖੇ ਐਂਡ ਆਪਣੀ ਫੈਮਿਲੀ ਨੂੰ ਪ੍ਰਾਊਡ ਫੀਲ ਕਰਾਵੇ।
Thank you so much ma'am, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਹੁਣ ਅੱਗੇ ਵੀ ਆਉਂਦੇ ਹਾਂ, ਕਿਉਂਕਿ ਫਿਲਮ ਦੇ ਵਿੱਚ ਜਿੱਥੇ ਨੌਜਵਾਨ ਕਿਰਦਾਰ ਨੇ, ਉੱਥੇ ਹੀ ਇੱਥੇ ਜਿਹੜੇ ਨੇ ਪੁਰਾਣੇ ਕਿਰਦਾਰ ਜੋ ਕਿ ਲਗਭਗ ਹਿੱਟ ਫਿਲਮਾਂ ਦੇ ਚੁੱਕੇ ਨੇ, ਉਹਨਾਂ ਦਾ ਵੀ ਰੋਲ ਬਹੁਤ ਜ਼ਿਆਦਾ ਹੈ ਔਰ ਵੱਡਿਆਂ ਦਾ ਆਸ਼ੀਰਵਾਦ ਫਿਲਮ ਦੇ ਵਿੱਚ ਲਗਾਤਾਰ ਨਾਲ ਬਣਿਆ ਹੋਇਆ ਹੈ। ਤੇ ਗੱਲਬਾਤ ਕਰਦੇ ਹਾਂ, ਅਵਤਾਰ ਸਰ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, thank you very much.
Sir, ਸਭ ਤੋਂ ਪਹਿਲਾਂ ਤੇ ਅੱਜ ਕੱਲ੍ਹ ਦੇ ਨੌਜਵਾਨ ਕਲਾਕਾਰਾਂ ਦੇ ਨਾਲ ਫਿਲਮ ਦੇ ਵਿੱਚ ਰੋਲ ਪਲੇ ਕਰਕੇ ਕਿਵੇਂ ਦਾ ਲੱਗਾ?
ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ, ਉਹ ਬਹੁਤ ਜ਼ਿਆਦਾ ਸਮਾਰਟ ਹੈ, ਸਾਡੇ ਨਾਲੋਂ ਬਹੁਤ ਅੱਗੇ ਨਿਕਲੀ ਹੈ। ਜੋ ਸਾਨੂੰ ਸਿੱਖਣ ਨੂੰ ਇੱਕ ਸਾਲ ਲੱਗਦਾ ਸੀ, ਇਹਨਾਂ ਨੂੰ ਇੱਕ ਮਹੀਨੇ 'ਚ ਆ ਜਾਂਦਾ। ਉਹ ਇਹ ਸਾਰੇ ਪ੍ਰੀਪੇਅਰਡ ਹੋ ਕੇ ਆਉਂਦੇ ਆ। ਸਾਨੂੰ ਤੇ ਮੌਕਾ ਮਿਲਦਾ ਰਿਹਾ ਚੰਗੇ ਲੋਕਾਂ ਨਾਲ ਕੰਮ ਕਰਨ, ਉਹਨਾਂ ਨੇ ਮਾਰ ਮਾਰ ਕੇ ਮਾਰ ਮਾਰ ਕੇ ਸਿਖਾਇਆ, ਇੰਨੇ ਸਾਲ ਲੱਗੇ। ਪਰ ਅੱਜ ਕੱਲ੍ਹ ਦੀ ਜੋ ਪੀੜ੍ਹੀ ਹੈ, ਉਹ ਬਹੁਤ ਹੀ ਸਮਾਰਟ ਹੈ, ਉਹ ਪ੍ਰੀਪੇਅਰਡ ਹੋ ਕੇ ਆਉਂਦੀ ਹੈ ਔਰ ਬਹੁਤ ਕੌਨਫੀਡੈਂਟ ਹੈ ਅਤੇ I think this generation is very good, very good.
ਹੂੰ very Sir, film ਦੇ ਵਿੱਚ ਸ਼ੂਟਿੰਗ ਤੇ ਕਿਵੇਂ ਤੁਹਾਡਾ ਵ- ਵੱਡਿਆਂ ਪੇਰੈਂਟਸ ਦਾ ਕਿਰਦਾਰ ਹੈ, ਤੁਹਾਨੂੰ ਲੱਗਦਾ ਕਿ ਕਦੇ-ਕਦੇ ਅ, ਦੇਖਿਆ ਜਾਵੇ ਤਾਂ ਬੱਚਿਆਂ ਦੇ ਨਾਲ ਪੇਰੈਂਟਸ ਵੀ ਗਲਤ ਹੋ ਜਾਂਦੇ ਨੇ? ਜਿਸ ਤਰ੍ਹਾਂ ਅਸੀਂ ਕੁਝ ਟ੍ਰੇਲਰ ਦੇਖਿਆ, ਸਾਨੂੰ ਥੋੜ੍ਹੇ ਥੋੜ੍ਹੇ ਉਹ ਤੋਂ ਪੁਆਇੰਟਸ ਜਿਹੜੇ ਨੇ ਮਿਲ ਰਹੇ ਨੇ।
ਨਹੀਂ ਨਹੀਂ, ਇਹ ਕੋਈ ਜ਼ਰੂਰੀ ਨਹੀਂ ਹੈ ਕਿ ਬੱਚੇ ਹੀ ਗਲਤੀ ਕਰਨਗੇ, ਪੇਰੈਂਟਸ ਵੀ ਗਲਤੀ ਕਰ ਸਕਦੇ ਨੇ ਔਰ ਪੇਰੈਂਟ ਕਰਦੇ ਨੇ ਗਲਤੀ।
ਹੂੰ ਹੂੰ
ਔਰ ਰੀਅਲ ਲਾਈਫ ਜੋ ਹੁੰਦਾ ਉਹੀ ਅਸੀਂ ਇਸ ਫਿਲਮ ਵਿੱਚ ਪਰਦੇ 'ਤੇ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਜ਼ਰੂਰੀ ਨਹੀਂ ਹੈ ਕਿ ਹਰ ਵਾਰ ਬੱਚੇ ਹੀ ਗਲਤ ਹੋਣ, ਇਹ ਗੌਰ ਕਰਨ ਵਾਲੀ ਗੱਲ ਹੈ।
ਹੂੰ
ਅਸੀਂ ਬਹੁਤ ਗਲਤੀਆਂ ਕਰਦੇ ਹਾਂ, ਅਸੀਂ ਮੰਨਦੇ ਨਹੀਂ ਹਾਂ ਔਰ ਸਾਨੂੰ ਲੱਗਦਾ ਕਿ ਹੁਣ ਤੂੰ ਸਾਨੂੰ ਸਮਝਾਏਗਾ, ਹੁਣ ਤੂੰ ਦੱਸੇਗਾ।
ਹੂੰ ਹੂੰ
ਪਰ ਤੁਸੀਂ ਇਸ ਜਨਰੇਸ਼ਨ ਕੋਲੋਂ, ਬੱਚਿਆਂ ਕੋਲੋਂ ਰੋਜ਼ ਸਿੱਖ ਸਕਦੇ ਹੋ ਕੋਈ ਨਾ ਕੋਈ ਨਵੀਂ ਗੱਲ। ਇੱਕ ਗੱਲ ਵੀ ਨਵੀਂ ਸਿੱਖ ਲਈ ਤਾਂ ਬਹੁਤ ਹੋ ਗਿਆ।
ਹੂੰ
ਅਤੇ ਮੈਂ ਤਾਂ ਬਹੁਤ ਕਲਰ ਕਰਦਾ, ਮੈਨੂੰ ਕੋਈ ਕੰਪਲੈਕਸ ਨਹੀਂ ਕਿ ਮੈਨੂੰ ਦੱਸ ਰਿਹਾ, ਮੈਂ ਇਤਨੇ ਸਾਲਾਂ ਤੋਂ ਕੰਮ ਕਰ ਰਿਹਾ। ਔਰ ਤੁਹਾਨੂੰ ਕੋਈ ਨਾ ਕੋਈ ਗੱਲ ਰੋਜ਼ ਸਿੱਖਣ ਨੂੰ ਮਿਲਦੀ ਹੈ, ਬਸ਼ਰਤੇ ਕਿ ਤੁਹਾਡੀਆਂ ਅੱਖਾਂ ਖੁੱਲ੍ਹੀਆਂ ਹੋਣ, ਕੰਨ ਖੁੱਲ੍ਹੇ ਹੋਣ ਔਰ ਤੁਸੀਂ ਸਿੱਖਣਾ ਚਾਹੁੰਦੇ ਹੋ।
ਹੂੰ ਹੂੰ
ਅਤੇ ਮੈਂ ਤਾਂ ਬਹੁਤ ਇੰਜੋਏ ਕੀਤਾ।
ਹੂੰ
In fact, I would love to work in future also with younger generation, whether it's a technician or artist, they all are very, very good.
ਅੱਜ ਦੀ ਜਨਰੇਸ਼ਨ ਦੇ ਵਿੱਚ ਇਸ ਤਰ੍ਹਾਂ ਦੀਆਂ ਫਿਲਮਾਂ ਬਣਨੀਆਂ ਕਿੰਨੀਆਂ ਕੁ ਜ਼ਰੂਰੀ ਨੇ?
ਦੇਖੋ ਜੀ, ਫਿਲਮਾਂ ਤੇ ਅਲੱਗ ਸਬਜੈਕਟ ਤੇ ਹੋਣੀਆਂ ਹੀ ਚਾਹੀਦੀਆਂ ਨੇ।
ਹੂੰ
ਜਿਹੜਾ ਤੁਸੀਂ ਕਹਿ ਦੇ ਹੋ ਨਾ ਕਾਮੇਡੀ ਦਾ ਦੌਰ ਚੱਲ ਰਿਹਾ, ਕਾਮੇਡੀ ਦੇ ਦੌਰ ਵਿੱਚ ਜਦ ਵੀ ਜਾਂ ਕਿਸੇ ਵੀ ਦੌਰ ਵਿੱਚ ਹਟ ਕੇ ਫਿਲਮ ਆਏਗੀ ਤਾਂ ਹੀ ਚੱਲੇਗੀ।
ਹੂੰ ਬਿਲਕੁਲ।
ਉਹ ਬਣਾਉਣਾ ਬਹੁਤ ਜ਼ਰੂਰੀ ਹੈ। ਜੇ ਦਸ ਬਣੀਆਂ ਤਾਂ ਤੁਹਾਡੀ ਫਿਲਮ ਗਿਆਰ੍ਹਵੀਂ ਹੈ ਤਾਂ ਉਹ ਕਿਉਂ ਦੇਖੇ ਕੋਈ ਅਤੇ ਉਹ ਕਿਉਂ ਚੱਲੇਗੀ?
ਹੂੰ ਹੂੰ
ਅਤੇ ਇਸ ਫਿਲਮ ਦਾ ਜੋ ਮੈਸੇਜ ਹੈ, ਇਸ ਤਰ੍ਹਾਂ ਦੀ ਫਿਲਮਾਂ ਬਣਨਾ ਜ਼ਰੂਰੀ ਹੈ, ਖਾਸ ਕਰਕੇ ਜਿਹੜੇ ਲੋਕਾਂ ਨੂੰ ਸਾਡੇ ਧਰਮ ਦੇ ਬਾਰੇ ਜਾਂ ਸਾਡੇ ਜਿਤਨੇ ਸੰਸਕਾਰ ਨੇ ਉਹਨਾਂ ਦਾ ਨਹੀਂ ਪਤਾ, ਅਤੇ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਇਹਨਾਂ ਦੇ ਬਾਰੇ ਦੱਸੀਏ।
ਹੂੰ ਹੂੰ ਸਰ, ਕਈ ਵਾਰ ਇਸ ਤਰ੍ਹਾਂ ਦਾ ਨਾ ਕਿ ਧਾਰਮਿਕ ਫਿਲਮਾਂ ਬਣਾਉਣ ਲੱਗੇ ਜਾਂ ਸੋਸ਼ਲ ਕਨੈਕਟੀਵਿਟੀ ਦੇ ਨਾਲ ਕੁਝ ਸ਼ਬਦਾਵਲੀ ਦਾ ਬਹੁਤ ਧਿਆਨ ਰੱਖਣਾ ਪੈਂਦਾ ਕਿ ਲੋਕਾਂ ਨੂੰ ਕਿਤੇ ਨਾ ਕਿਤੇ ਉਹ ਕੁਝ ਪਿੰਚ ਨਾ ਕਰ ਜਾਵੇ, ਤਾਂ ਕਿੰਨਾ ਕੁ ਔਖਾ ਹੁੰਦਾ ਇਸ ਤਰ੍ਹਾਂ ਦਾ ਫਿਲਮ?
ਨਹੀਂ, ਔਖਾ ਹੁੰਦਾ, ਪਰ ਉਹਦਾ ਬਹੁਤ ਖਿਆਲ ਕੀਤਾ ਜਾਂਦਾ, ਪਹਿਲਾਂ ਉਹਦੇ ਬਾਰੇ ਸੋਚਿਆ ਜਾਂਦਾ।
ਹੂੰ
ਔਰ ਬਾਰ ਬਾਰ ਸਾਰੇ ਕਹਿੰਦੇ ਧਾਰਮਿਕ ਪਿਕਚਰ, ਮੈਂ ਕਹਾਂ ਇਹ ਧਾਰਮਿਕ ਨਹੀਂ, ਸੋਸ਼ਲ ਪਿਕਚਰ ਹੈ।
ਸੋਸ਼ਲ ਹੈ।
ਇਹਦੇ ਵਿੱਚ ਪਹਿਰਾਵਾ ਜਿਹੜਾ ਉਹ ਤੁਹਾਡੇ ਸਾਡੇ ਵਰਗਾ ਜੋ ਅਸੀਂ ਫਿਲਹਾਲ ਪਾਇਆ, ਇਹ ਕਿਸਮ ਦਾ ਪਹਿਰਾਵਾ, ਫੈਮਿਲੀ ਡਰਾਮਾ ਹੈਗਾ, ਸੋਸ਼ਲ ਡਰਾਮਾ ਹੈਗਾ। ਤਾਂ ਧਾਰਮਿਕ ਦਾ ਇੱਕ ਪੱਖ ਹੈ, ਇੱਕ ਹਿੱਸਾ ਹੈ, ਇੱਕ ਕਰੈਕਟਰ ਹੈ, ਉਹ ਉਤਨਾ ਹੈ, ਅਤੇ ਉਹ ਬਾਕੀ otherwise it's a normal film of a family, human relations ਅਤੇ ਬਾਕੀ ਜੋ ਵੀ ਸਾਡਾ ਹੈਰੀਟੇਜ ਹੈ ਜਾਂ ਵਿਰਾਸਤ ਹੈ ਉਸ ਦੇ ਬਾਰੇ।
ਹੂੰ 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 ਸ਼ੂਟਿੰਗ ਦੌਰਾਨ ਕੋਈ ਸੀਨ ਜਿਹੜਾ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ?
ਸ਼ੂਟਿੰਗ ਦੌਰਾਨ ਪਹਿਲੇ ਦਿਨ ਹੀ ਮੈਂ ਆਪਣਾ ਪੁਖਰਾਜ ਦੇ ਨਾਲ ਕੰਮ ਕਰ ਰਿਹਾ ਸੀ ਅਤੇ ਮੈਂ ਉਹਦੇ ਨਾਲ ਕੰਮ ਕੀਤਾ ਸੀਨ, ਅਤੇ ਮੈਂ ਸਤਿੰਦਰ ਨੂੰ ਕਿਹਾ, ਮੈਂ ਕਿਹਾ ਸਤਿੰਦਰ, ਜਿਹੜਾ ਹੀਰੋ ਉਹ ਬਹੁਤ ਹੀ ਕਰੈਕਟ ਕਾਸਟਿੰਗ ਕੀਤੀ ਹੈ ਇਸ ਰੋਲ ਵਾਸਤੇ, ਕਿ ਉਹ ਪਰਸਨਲ ਲਾਈਫ 'ਚ ਵੀ ਇਸ ਤਰ੍ਹਾਂ ਜਾਂ ਸਕਰੀਨ 'ਤੇ ਹੈ?
ਹੂੰ ਹੂੰ ਹੂੰ
ਤੋ ਕਹਿੰਦਾ ਤੋ ਮੇਰੇ ਨਾਲ ਤਾਂ ਪਹਿਲੇ ਪਿਕਚਰ ਕਾਮੇਡੀ ਕੀਤੀ ਸੀ ਉਹਨੇ, ਮਾਈ ਮੇਰਾ ਨਿੱਕਾ ਜਿਹਾ, ਪਰ ਇਸ ਵਿੱਚ ਮੈਂ ਬੜਾ ਇੰਪ੍ਰੈਸ ਹੋਇਆ।
ਹੂੰ
ਮੈਂ ਕਿਹਾ ਯਾਰ ਬੜਾ ਕਮਾਲ ਕੰਮ ਕਰਦਾ ਪਹਿਲੇ ਦਿਨ। ਔਰ ਇਸ ਪਿਕਚਰ ਦੀ ਜੋ ਟੋਨ ਹੈ ਉਹ ਸਾਰੀ ਰੀਅਲਿਸਟਿਕ ਹੈ, ਉਹ ਪੰਜਾਬੀ ਫਿਲਮਾਂ ਦੀ ਟੋਨ ਨਹੀਂ ਹੈ, ਕੋਈ ਹਾਈ ਵੋਲਟੇਜ ਡਰਾਮਾ ਨਹੀਂ ਹੈ, ਕੋਈ ਲਾਊਡ ਡਰਾਮਾ ਨਹੀਂ ਹੈ, ਬੜਾ ਨਪਿਆ ਤੁਲਾ restrained performances by all the actors, which is very rare, which is a fresh quality of this film.
ਹੂੰ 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 Thank you so much sir ਗੱਲਬਾਤ ਕਰਨ ਲਈ।
Thank you.
ਸੋ ਬਿਲਕੁਲ ਇਹ ਸੀਗੀ ਮੇਰੇ ਨਾਲ ਫਿਲਮ ਚਲੋ ਬੁਲਾਵਾ ਆਇਆ ਦੀ ਸਟਾਰ ਕਾਸਟ ਟੀਮ, ਤੇ ਕਿਸ ਤਰ੍ਹਾਂ ਤੁਸੀਂ ਦੇਖਿਆ ਕਿ ਫਿਲਮ ਦੀ ਟੀਮ ਨੇ ਆਪਣੇ ਜੋ ਸ਼ੂਟਿੰਗ ਦੌਰਾਨ ਕਿੱਸੇ ਨੇ ਉਹ ਸਾਂਝੇ ਕੀਤੇ ਨੇ ਤੇ ਕਿੰਨੀ ਕੁ ਮਿਹਨਤ ਲੱਗੀ ਹੈ ਇਸ ਫਿਲਮ ਨੂੰ ਬਣਾਉਣ ਦੇ ਵਿੱਚ, ਇਸ ਫਿਲਮ ਨੂੰ ਸ਼ੂਟ ਕਰਨ ਦੇ ਵਿੱਚ, ਉਹ ਸਾਰੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ। ਤੇ ਹੁਣ ਇੰਤਜ਼ਾਰ ਰਹੇਗਾ ਕਿ ਜਲਦ ਤੋਂ ਜਲਦ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਆਵੇ ਤਾਂ ਇਸ ਨੂੰ ਦੇਖਿਆ ਜਾਵੇ। ਤਾਂ ਤੁਸੀਂ ਵੀ ਦੇਖਦੇ ਰਹੋ Great Punjab TV. ਤਾਂ ਫਿਲਮ ਦਾ ਟ੍ਰੇਲਰ ਦੇਖ ਕੇ ਸਾਨੂੰ ਜ਼ਰੂਰ ਦੱਸੋ ਕਿ ਤੁਹਾਨੂੰ ਇਸ ਫਿਲਮ ਤੋਂ ਕੀ ਕੀ ਉਮੀਦਾਂ ਨੇ।